ਮੈਂ ਸਮਝਦਾ ਜਿਹੜਾ ਰਿਸਪੌਂਸ ਆ ਉਹ ਦਿਨ ਬ ਦਿਨ ਇੰਨਾ ਵੱਧਦਾ ਜਾ ਰਿਹਾ, ਹਰ ਪਿੰਡ 'ਚ, ਹਰ ਕਸਬੇ 'ਚ। ਜਿਹੜਾ ਕੱਲ ਰਿਸਪੌਂਸ ਸੀ ਉਹਦੇ ਨਾਲੋਂ ਡਬਲ ਟ੍ਰਿਪਲ ਹੋ ਕੇ ਸਾਨੂੰ ਮਿਲ ਰਿਹਾ ਆ। ਹੁਣ ਸਮਰਾਲੇ ਦੀ ਮੀਟ ਮੀਟਿੰਗ ਦੇਖ ਲਓ, ਸੈਂਕੜੇ ਹਜ਼ਾਰਾਂ ਲੋਕ ਬੈਠੇ ਆ ਔਰ ਬੀਬੀਆਂ ਇੰਨੀਆਂ ਨੇ, ਸੰਪੰਨ ਲੋਕ ਬੈਠੇ ਆ, ਮਜ਼ਦੂਰ ਲੋਕ ਬੈਠੇ ਆ, ਸਭ ਲੋਕ ਸਾਡੀ ਗੱਲ ਸੁਣ ਰਹੇ ਆ ਔਰ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਰਹੇ ਆ ਔਰ ਇਸ ਗੱਲ ਤੇ ਸਹਿਮਤੀ ਹੋ ਰਹੇ ਆ ਕਿ ਕਾਂਗਰਸ ਦੀ ਸਰਕਾਰ ਬਣਾਉਣੀ ਆ, ਮੈਨੂੰ ਜਿਤਾਉਣਾ ਔਰ ਭਾਜਪਾ ਦੀ ਸਰਕਾਰ ਬਦਲਣੀ ਆ। ਇਹ ਸਭ ਲੋਕ ਇਸ ਗੱਲ ਤੇ ਸਹਿਮਤ ਆ।
ਜੇ ਤੁਹਾਨੂੰ ਜਿਤਾਉਣ ਦਾ ਲੋਕਾਂ ਨੇ ਮਨ ਬਣਾ ਲਿਆ ਤਾਂ ਕਿਹੜੇ ਕਿਹੜੇ ਪ੍ਰਾਇਓਰਟੀਜ਼ ਤੁਸੀਂ ਸੋਚੀਆਂ ਹਲਕੇ ਵਾਸਤੇ?
ਦੇਖੋ, ਮੈਂ ਹਲਕੇ ਵਾਸਤੇ, ਦੇਖੋ, ਮੈਂ ਜਦੋਂ ਪਿਛਲੀ ਵਾਰ ਬਣਿਆ ਸੀ, ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਨੂੰ ਕਹੀਆਂ ਸੀ। ਸਭ ਤੋਂ ਵੱਡੀ ਗੱਲ ਤਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕਹੀ ਸੀ ਕਿ ਉਹਨੂੰ ਇੰਟਰਨੈਸ਼ਨਲ ਟੂਰ ਟੂਰਿਸਟ ਸਰਕਿਟ 'ਚ ਕਰੋ ਔਰ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਟੂਰਿਸਟ ਪਲੇਸਸ ਵਿੱਚ ਫੈਸਿਲਿਟੀਜ਼ ਹੁੰਦੀਆਂ, ਉਸ ਤਰ੍ਹਾਂ ਦੀ ਫੈਸਿਲਿਟੀਜ਼ ਤੁਸੀਂ ਸਰਹੰਦ ਔਰ ਫਤਿਹਗੜ੍ਹ ਸਾਹਿਬ 'ਚ ਕਰੋ। ਔਰ ਹੋਰ ਬਹੁਤ ਸਾਰੇ ਮੁੱਦੇ ਸੀ, ਰੇਲਵੇ ਦੇ, ਨੈਸ਼ਨਲ ਹਾਈਵੇ ਦੇ, ਬਹੁਤ ਸਾਰੇ ਮੁੱਦੇ ਹੈਗੇ ਆ। ਉਹਨਾਂ ਨੇ ਕੀ ਕੀਤਾ ਕਿ ਵਿੱਚੋਂ ਚੁਣ ਚੁਣ ਕੇ ਕੁਛ ਕੁਛ ਕੰਮ ਤੇ ਮੇਰੇ ਕਰ ਦਿੰਦੇ ਆ। ਇਹ ਨਹੀਂ ਕਿ ਬਿਲਕੁਲ ਨਹੀਂ ਕਰਦੇ, ਪਰ ਬਹੁਤ ਸਾਰੇ ਨੱਬੇ ਪਰਸੈਂਟ ਕੰਮ ਉਹਨਾਂ ਮੇਰੇ ਛੱਡ ਤੇ ਦਸ ਪਰਸੈਂਟ ਕਰਤੇ ਹੋਣੇ ਆ। ਉਹ ਸਾਰੇ ਕੰਮ ਜਿਹੜੇ ਉਹਨਾਂ ਨੇ ਨਹੀਂ ਕੀਤੇ, ਉਹ ਮੈਂ ਹੁਣ ਵਾਪਸ ਕਰਾਉਂਗਾ। ਇਸ ਵਾਰ ਬਣ ਗਏ ਔਰ ਸਰਕਾਰ ਬਣ ਗਈ, ਫਿਰ ਮੈਨੂੰ ਕੋਈ ਤਕਲੀਫ ਆਉਣੀ ਨਹੀਂ, ਫਿਰ ਵੈਸੇ ਮੈਂ ਕਰਾਂ।
ਪੰਜਾਬ ਦੀ ਸਰਕਾਰ ਦੀ ਸਵਾ ਦੋ ਸਾਲ ਦੀ ਕਾਰਗੁਜ਼ਾਰੀ ਬਾਰੇ ਤੁਹਾਡਾ ਕੀ?
ਦੇਖੋ, ਇਹਨਾਂ ਦੀ ਤਾਂ ਕੀ ਕਾਰ ਕੋਈ ਕਾਰਗੁਜ਼ਾਰੀ ਹੈ ਹੀ ਨਹੀਂ ਆ, ਇਹਨਾਂ ਬਾਰੇ ਕੀ ਕਹਿਣਾ। ਇਹ ਤੇ ਇਹੋ ਜਿਹੇ ਲੋਕ ਹੈਗੇ ਆ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟ ਲੈ ਲਈ, ਲੇਕਿਨ ਕਿਸੇ ਕੰਮ ਤੇ ਵੀ ਉਹਦਾ ਭਾਸ਼ਣ ਹੀ ਕਰੀ ਜਾ ਰਹੇ ਆ।
ਅਰੇ ਭਾਈ, ਹੁਣ ਤੁਹਾਡਾ ਭਾਸ਼ਣ ਕਰਨ ਦਾ ਮਤਲਬ ਨਹੀਂ ਆ, ਇਹ ਸਮਾਂ ਨਹੀਂ ਆ। ਤੁਸੀਂ ਇਸ ਵੇਲੇ ਪਾਵਰ ਚੋਂ, ਤੁਹਾਡਾ ਤੁਸੀਂ ਡਿਲੀਵਰ ਕਰੋ, ਕਰਕੇ ਦਿਖਾਓ। ਅਮਨ ਕਾਨੂੰਨ ਦੀ ਕੀ ਹਾਲਤ ਆ, ਨਸ਼ਿਆਂ ਦੀ ਕੀ ਹਾਲਤ ਆ, ਕੁੱਟਮਾਰ ਦੀ ਕੀ ਹਾਲਤ ਆ, ਫਿਰੌਤੀਆਂ ਦੀ ਕੀ ਹਾਲਤ ਆ, ਕੋਈ ਮੁੱਦਾ ਦੇਖ ਲਓ। ਇਹ ਤਾਂ ਐਵੇਂ ਹੀ ਬੋਲੀ ਜਾਂਦੇ ਆ, ਸਾਰਾ ਦਿਨ ਭਾਸ਼ਣ ਕਰੀ ਜਾ ਰਹੇ ਆ, ਕੋਈ ਐਕਟੀਵਿਟੀ ਨਹੀਂ ਆ। ਬੀਬੀਆਂ ਨੂੰ ਹਜ਼ਾਰ ਰੁਪਈਆ ਦੇਤਾ ਇਹਨਾਂ ਨੇ, ਪਹਿਲੀ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਦੇਣਾ ਸੀ। ਇਹਦਾ ਕੁਝ ਵੀ ਕਹੀ ਜਾਂਦੇ ਆ। ਤੁਸੀਂ ਦੇਖਿਓ ਸਹੀ, ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆਊਗਾ ਉਹਦੇ 'ਚ ਇਹਨਾਂ ਨੂੰ ਸਮਝ ਆਊਗੀ। ਇਹ ਜਿਹੜਾ ਤੇਰਾਂ ਜ਼ੀਰੋ ਕਹਿ ਰਿਹਾ, ਜ਼ੀਰੋ ਤੇਰਾਂ ਨਿਕਲੂਗਾ ਔਰ ਇਹਨਾਂ ਨੂੰ ਕੋਈ ਲੁਕਣ ਦੀ ਜਗ੍ਹਾ ਨਹੀਂ।
ਤਰਤਾਲੀ ਹਜ਼ਾਰ ਨੌਕਰੀਆਂ ਦਾ ਦਾਅਵਾ ਕਰਨ ਵਾਲੇ ਭਗਵੰਤ ਮਾਨ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਹੋ ਰਿਹਾ ਜੀ। ਕੱਚੇ ਮੁਲਾਜ਼ਮ ਵਿਰੋਧ ਕਰ ਰਹੇ ਨੇ ਹਰ ਜਗ੍ਹਾ ਤੇ ਜਿੱਥੇ ਜਾਂਦੇ ਨੇ ਉਹ।
ਉਹ ਇਸ ਕਰਕੇ ਕਿ ਹਰ ਚੀਜ਼ ਤੇ ਤਾਂ ਝੂਠ ਬੋਲਤਾ ਵੋਟ ਲੈਣ ਲਈ। ਅੱਛਾ, ਜਿਹੜੀ ਸੂਬਾ ਸਰਕਾਰ ਹੁੰਦੀ ਆ ਉਹਦੇ ਕੋਲ ਉਨੇ ਰਿਸੋਰਸਸ ਹੁੰਦੇ ਹੀ ਨਹੀਂ ਆ। ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕੇਂਦਰ ਸਰਕਾਰ ਕੋਲ ਰਿਸੋਰਸਸ ਹੈਗੇ ਆ, ਕਿਉਂਕਿ ਪੰਜਾਹ ਲੱਖ ਕਰੋੜ ਦਾ ਬਜਟ ਹੈਗਾ, ਉੱਥੇ ਇੱਕ ਲੀਵਰੇਜ ਥੋੜੀ ਜਿਹੀ ਹੁੰਦੀ ਆ, ਤੁਸੀਂ ਕੁਝ ਕਰ ਸਕਦੇ ਹੋ। ਇਹਨਾਂ ਕੋਲ ਤਾਂ ਕੋਈ ਬਜਟ ਹੀ ਨਹੀਂ ਹੁੰਦਾ, ਇਹ ਕਿੱਥੋਂ ਵਾਅਦੇ ਕਰੀ ਜਾ ਰਹੇ ਸੀ। ਇਸੇ ਕਰਕੇ ਇਹਨਾਂ ਨੂੰ ਤਕਲੀਫ ਆ। ਉਹ ਟੀਚਰ ਸਾਰੇ ਸੜਕਾਂ ਤੇ ਘੁੰਮ ਰਹੇ ਆ, ਕੱਚੇ ਕਰਮਚਾਰੀ, ਜਿਹਦਾ ਮਰਜ਼ੀ ਨਾਂ ਲੈ ਲਓ, ਸਾਰੇ ਉਹ ਹੱਲਾ ਕਰਦੇ ਤੁਰੇ ਫਿਰਦੇ, ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਰਹਿੰਦੇ।
ਕਾਂਗਰਸ ਦੀ ਗਰੰਟੀ ਐਂਡ ਮੋਦੀ the guarantees ਦੇ ਉੱਤੇ ਤੁਸੀਂ ਤੁਲਨਾ ਕਰਦੇ ਹੋ?
ਕਾਂਗਰਸ ਗਰੰਟੀਆਂ ਕਰਕੇ ਦਊਗੀ। ਮੋਦੀ ਜੀ ਤਾਂ ਗਰੰਟੀ ਦੇ ਕੇ ਫਿਰ ਭੁੱਲ ਜਾਂਦੇ ਆ, ਫਿਰ ਅਗਲੀ ਵਾਰ ਹੋਰ ਕੋਈ ਗਰੰਟੀ ਦੇ ਦਿੰਦੇ।
ਠੀਕ ਆ ਜੀ, thank you.
Thank you.
ਦੂਆ ਸਾਹਿਬ, ਨੁੱਕੜ ਮੀਟਿੰਗ ਰੈਲੀ ਦਾ ਰੂਪ ਧਾਰ ਗਈ ਸਮਰਾਲਾ ਵਿੱਚ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਮੀਟਿੰਗ?
ਇਹ ਤਾਂ ਹੁਣ ਤੁਸੀਂ ਆਪੇ ਕਹਿਤਾ ਵੀ ਨੁੱਕੜ ਮੀਟਿੰਗ ਸਾਡੀ ਰੈਲੀ ਦਾ ਰੂਪ ਧਾਰ ਗਈ। ਮੈਂ ਸਭ ਤੋਂ ਪਹਿਲਾਂ ਆਪਣੇ ਵਾਰਡ ਵਾਸੀਆਂ ਦਾ ਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਸਾਨੂੰ ਆਸ ਨਾਲੋਂ ਵੱਧ, ਜਿੰਨਾ ਅਸੀਂ ਕੁਰਸੀਆਂ ਲਾਈਆਂ ਸੀ ਉਹ ਵੀ ਸਾਡੀਆਂ ਘੱਟ ਪੈ ਗਈਆਂ, ਆਸ ਨਾਲੋਂ ਵੱਧ ਸਾਡਾ ਅੱਜ ਇਕੱਠ ਹੋਇਆ। ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਅਮਰ ਸਿੰਘ ਜੀ ਨੂੰ ਵੀ ਤੇ ਸਾਡੇ ਵਾਰਡ ਵਾਸੀ ਵੀ ਅੱਜ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਜਿਤਾ ਕੇ ਭੇਜਾਂਗੇ।
ਗੱਲ ਕਰੀਏ, ਮੁੱਦੇ ਬਹੁਤ ਨੇ, ਕਿਹੜੇ ਮੁੱਦਿਆਂ ਦੇ ਇਲੈਕਸ਼ਨ ਲੜ ਰਹੇ ਨੇ?
ਮੁੱਦੇ ਜੇ ਆਪਾਂ ਗੱਲ ਕਰੀਏ, ਜਿਹੜੀ ਮੰਨ ਲਓ ਆਪਾਂ ਵਿਰੋਧੀ ਆਪਣੀ ਆਮ ਆਮ ਆਦਮੀ ਦੀ ਗੱਲ ਕਰੀਏ ਪਾਰਟੀ ਦੀ, ਉਹ ਸਿਰਫ ਝੂਠ ਤੇ ਲਾਰੇ ਲਾਉਂਦੇ ਨੇ। ਜੇ ਆਪਾਂ ਹਜ਼ਾਰ ਰੁਪਏ ਦੀ ਗੱਲ ਕਰੀਏ ਮਾਤਾਵਾਂ ਨੂੰ, ਉਹਨਾਂ ਨੂੰ ਦੋ ਹਜ਼ਾਰ ਬਾਈ 'ਚ ਦੇਣਾ ਸੀਗਾ, ਅੱਜ ਉਹਨਾਂ ਦਾ ਤੀਹ ਤੀਹ ਹਜ਼ਾਰ ਰੁਪਏ ਇੱਕ ਸਾਡੀ ਮਾਂ ਦਾ ਤੇ ਭੈਣ ਦਾ ਤੀਹ ਤੀਹ ਹਜ਼ਾਰ ਰੁਪਏ ਬਣ ਚੁੱਕਿਆ। ਤੇ ਜੇ ਗੱਲ ਕਰੀਏ ਬੇਰੁਜ਼ਗਾਰੀ ਦੀ ਤੇ ਜੇ ਗੱਲ ਕਰੀਏ ਨਸ਼ੇ ਦੀ, ਨਸ਼ਾ ਇਹਨਾਂ ਨੇ ਕਿਹਾ ਸੀ ਅਸੀਂ ਤਿੰਨ ਮਹੀਨੇ 'ਚ ਖਤਮ ਕਰਾਂਗੇ, ਕੋਈ ਨਸ਼ਾ ਖਤਮ ਨਹੀਂ ਹੋਇਆ। ਜੇ ਬਰਗਾੜੀ ਕਾਂਡ ਦੀ ਕਿਹਾ ਸੀ ਇਹਨਾਂ ਨੇ ਇੱਕ ਮਹੀਨੇ 'ਚ ਅਸੀਂ ਇਨਸਾਫ ਦਿਵਾਵਾਂਗੇ, ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ। ਕੋਈ ਵੀ ਮੁੱਦਾ ਜੋ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ, ਕੋਈ ਇਹਨਾਂ ਕੋਲ ਮੁੱਦਾ ਨਹੀਂ ਹੈਗਾ। ਜੇ ਆਪਾਂ ਗੱਲ ਹੁਣ ਬੀਜੇਪੀ ਸਰਕਾਰ ਦੀ ਕਰੀਏ ਤਾਂ ਉਹਨਾਂ ਨੇ ਪਿਛਲੀ ਵਾਰ ਪੰਦਰਾਂ ਲੱਖ ਰੁਪਏ ਕਿਹਾ ਸੀ ਵੀ ਹਰ ਇੱਕ ਦੇ ਖਾਤੇ ਵਿੱਚ ਪੰਦਰਾਂ ਲੱਖ ਰੁਪਏ ਆਉਣਗੇ, ਉਹ ਨਹੀਂ ਕਿਸੇ ਦੇ ਆਇਆ। ਜੇ ਨੌਕਰੀਆਂ ਦੀ ਗੱਲ ਕਰੀਏ ਵੀ ਇੱਕ ਸਾਲ 'ਚ ਅਸੀਂ ਲੱਖਾਂ ਨੌਕਰੀ ਦੇਵਾਂਗੇ, ਬੇਰੁਜ਼ਗਾਰੀ ਵੱਧ ਗਈ। M A, B B, M B B S ਵਾਲਿਆਂ ਤਾਂ ਇਹਨਾਂ ਨੇ ਪਕੌੜੇ ਵੇਚਣ ਲਾਤਾ। ਤੇ ਜੇ ਗੱਲ ਕਰੀਏ ਬੀਜੇਪੀ ਵਾਲਿਆਂ ਦੀ, ਬੀਜੇਪੀ ਵਾਲੇ ਸਾਰੇ ਝੂਠ ਬੋਲਦੇ ਨੇ। ਹੁਣ ਇਹ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਨੇ। ਇਸ ਕਰਕੇ ਇਹਨਾਂ ਜੁਮਲਿਆਂ ਤੋਂ ਬਚਣਾ ਚਾਹੀਦਾ। ਮੋਦੀ ਸਾਹਿਬ ਹੁਣ ਬਿਲਕੁਲ ਫੇਲ ਹੋ ਚੁੱਕੇ ਨੇ, ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਲੱਗੇ। ਇਸ ਕਰਕੇ ਕਾਂਗਰਸ ਪਾਰਟੀ ਦਾ ਅੱਜ ਇਹ ਇਕੱਠ ਤੇ ਤੁਸੀਂ ਜਿਹੜੇ ਮਰਜ਼ੀ ਪਿਛਲੇ ਅੱਜ ਸਾਡੇ ਸੱਤ ਅੱਠ ਪਿੰਡ ਸੀਗੇ, ਪੂਰਾ ਠਾਠਾ ਮਾਰਦਾ ਇਕੱਠ, ਜਿੱਥੇ ਇੱਕ ਨੁੱਕੜ ਮੀਟਿੰਗ ਨੂੰ ਰੈਲੀਆਂ 'ਚ ਬਦਲ ਜਾ ਰਿਹਾ। ਇਹ ਜਿੱਤ ਯਕੀਨੀ ਇਹ ਲੋਕਾਂ ਨੇ ਕਰਨੀ ਆ। ਇਹਨਾਂ ਨੇ ਹੀ ਪਹਿਲਾਂ ਆਮ ਆਦਮੀ ਵਾਲਾ ਜਿਤਾਇਆ ਸੀ, ਇਹਨਾਂ ਨੇ ਹੀ ਬੀਜੇਪੀ ਵਾਲਿਆਂ ਨੂੰ ਜਿਤਾਇਆ ਸੀ, ਪਰ ਅੱਜ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਦੀ ਪੂਰੇ ਅਮਰ ਸਿੰਘ ਜੀ ਤੇ ਮੋਹਰ ਲਾ ਕੇ ਭੇਜਾਂਗੇ। ਧੰਨਵਾਦ।
ਠੀਕ ਹੈ ਜੀ। ਨੁੱਕੜ ਮੀਟਿੰਗ ਸੀ, ਰੈਲੀ ਦਾ ਰੂਪ ਧਾਰਿਆ ਗਿਆ, ਤੇ ਕੀ ਕਹਿਣਾ ਚਾਹੁੰਦੇ ਹੋ ਸਮਰਾਲਾ ਵਿੱਚ?
ਇਹ ਨੁੱਕੜ ਮੀਟਿੰਗ ਜਿਹੜੀ ਰੈਲੀ ਦਾ ਰੂਪ ਧਾਰ ਕੇ ਗਈ ਹੈ, ਲੋਕਾਂ ਦਾ ਪਿਆਰ ਹੈ, ਇਹ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਦਾ ਆਸ਼ੀਰਵਾਦ ਹੈ ਤੇ ਪ੍ਰਮਾਤਮਾ ਦੀ ਕਿਰਪਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਨੂੰ ਇੰਨਾ ਹੁੰਗਾਰਾ ਮਿਲ ਰਿਹਾ ਹੈ। ਅੱਜ ਸਾਡੇ ਲੋਕ ਸਭਾ ਹਲਕਾ ਤੋਂ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਤੋਂ ਚੋਣ ਲੜ ਰਹੇ ਡਾਕਟਰ ਅਮਰ ਸਿੰਘ ਜੀ ਆਏ ਸੀ, ਸਾਡੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਸੀ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਹਰ ਗਲੀ, ਹਰ ਮੁਹੱਲੇ ਦੇ ਵਿੱਚੋਂ ਸਾਡੀਆਂ ਮਾਤਾਵਾਂ, ਭੈਣਾਂ ਤੇ ਬਜ਼ੁਰਗ ਜਿਹੜੇ ਨੇ ਉਹ ਆਏ ਸੀ ਤੇ ਨੌਜਵਾਨ ਪੀੜ੍ਹੀ ਨੂੰ ਬਹੁਤ ਹੁੰਗਾਰਾ ਮਿਲਿਆ ਤੇ ਇਸ ਤੋਂ ਯਕੀਨ ਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਬੜ੍ਹਤ ਵੱਲ ਜਾ ਰਹੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਜਿੱਤ ਹੈ ਉਹ ਯਕੀਨੀ ਹੈ।
ਠੀਕ ਹੈ ਜੀ।
ਵਿਰੋਧੀਆਂ ਦਾ ਕਹਿਣਾ ਹੈ ਕਿ ਜਿਹੜੀ ਆਮ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਤੇ ਜਿਹੜਾ ਤੁਹਾਡਾ ਕੈਂਡੀਡੇਟ ਆ, ਉਹ ਇੱਕੋ ਪਾਰਟੀ ਦੇ ਨੇ।
ਉਹ ਇੱਕੋ ਪਾਰਟੀ ਦੇ ਸੀ, ਹੁਣ ਉਹ ਕੱਢ ਚੁੱ ਕੱਢ ਦਿੱਤਾ ਗਿਆ ਉਹਨਾਂ ਨੂੰ। ਉਹ ਤਾਂ ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਜਦੋਂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ ਤਾਂ ਤੁਸੀਂ ਲਗਾ ਲਓ ਸਾਰੇ ਸੰਸਾਰ ਦੇ ਜਿਹੜੇ ਗਿਰਗਿਟ ਸੀ ਨਾ, ਉਹਨਾਂ ਨੇ ਆਤਮ ਹੱਤਿਆ ਹੀ ਕਰ ਲਈ ਕਿਉਂਕਿ ਉਹ ਦੂਜੇ ਨੰਬਰ ਤੇ ਆ ਗਏ ਸੀ। ਇਹ ਰੰਗ ਬਦਲਣ ਦੇ ਵਿੱਚ ਇੱਕ ਨੰਬਰ ਤੇ ਆ ਚੁੱਕੇ ਨੇ। ਨਾ ਇਹਨਾਂ ਨੇ ਅਕਾਲੀ ਦਲ ਛੱਡਿਆ, ਨਾ ਇਹਨਾਂ ਨੇ ਪੀਪੀਪੀ ਪਾਰਟੀ ਛੱਡੀ ਹੈ, ਨਾ ਕਾਂਗਰਸ ਛੱਡੀ ਹੈ। ਸੋ ਇਹ ਲੋਕਾਂ ਨੂੰ ਜਿਹੜੇ ਲੋਕੀ ਨੇ ਭਲੀ ਭਾਂਤੀ ਜਾਣ ਚੁੱਕੇ ਨੇ, ਇਹਨਾਂ ਦੀਆਂ ਚਲਾਕੀਆਂ ਨੂੰ ਭਲੀ ਭਾਂਤੀ ਜਾਣ ਚੁੱਕੇ ਨੇ। ਸੋ ਕਾਂਗਰਸ ਪਾਰਟੀ ਹੈ ਜਿਹੜੀ ਪੂਰੀ ਚੜ੍ਹਤ ਵੱਲ ਜਾ ਰਹੀ ਹੈ ਤੇ ਸਾਡਾ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਕਾਂਗਰਸ ਬਹੁਤ ਵੱਡੀ ਲੀਡ ਨਾਲ ਸਾਡੇ ਡਾਕਟਰ ਅਮਰ ਸਿੰਘ ਜੀ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ।
ਠੀਕ ਹੈ ਜੀ।